ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ੍ਹ ਅਕਾਲ ਤਖਤ ਦੇ ਸਾਹਮਣੇ ਇੱਕ ਵੱਡੀ ਮੰਗ ਰੱਖੀ ਸੀ, ਵੱਡਾ ਰੌਲਾ ਪਿਆ ਔਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਕੈਬਨਿਟ ਦੀ ਮੀਟਿੰਗ ਸੱਦੀ ਹੈ। ਮੀਟਿੰਗ ਮੁੱਖ ਮੰਤਰੀ ਦੀ ਰਿਹਾਇਸ਼ ਤੇ ਸੱਦੀ ਹੈ। ਪੂਰੀ ਜਾਣਕਾਰੀ ਅੱਗੇ ਸਾਂਝੀ ਕਰਦੇ ਹਾਂ। ਦੂਜੀ ਵੱਡੀ ਖਬਰ ਹੈ, ਅੱਜ ਪੰਜਾਬ ਪੁਲਿਸ ਦੇ ਇੱਕ ਅਫਸਰ ਨੂੰ ਵਿਜੀਲੈਂਸ ਨੇ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਉੱਤੋਂ ਗ੍ਰਿਫਤਾਰ ਕਰ ਲਿਆ, ਰਿਸ਼ਵਤ ਬਰਾਮਦ ਕਰ ਲਈ ਹੈ। ਪੂਰੀ ਜਾਣਕਾਰੀ ਇਹਦੀ ਵੀ ਤੁਹਾਨੂੰ ਅੱਗੇ ਦਿੰਦੇ ਹਾਂ। ਅਗਲੀ ਵੱਡੀ ਖਬਰ ਹੈ, ਕੈਨੇਡਾ ਦੇ ਵਿੱਚ ਹੁਣ ਜਿਹੜੇ ਮੁੰਡੇ ਕੁੜੀਆਂ ਜਾ ਰਹੇ ਨੇ, ਉਹ ਉੱਥੇ ਆਪਣੇ ਸਪਾਊਸ ਨੂੰ, ਆਪਣੇ ਸਾਥੀ ਨੂੰ ਜਾਂ ਆਪਣੇ ਮਾਪਿਆਂ ਨੂੰ ਨਹੀਂ ਬੁਲਾ ਸਕਿਆ ਕਰਨਗੇ। ਇਹ ਅੱਜ ਦੀ ਵੱਡੀ ਅਪਡੇਟ ਆ ਰਹੀ ਹੈ। ਹੁਣ ਆਪਾਂ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਅੱਜ ਫਗਵਾੜਾ ਦੇ ਵਿੱਚ ਇੱਕ ਏਐਸਆਈ ਪੰਜਾਬ ਪੁਲਿਸ ਦੇ ਇੱਕ ਥਾਣੇਦਾਰ ਨੂੰ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕਰਨ ਦਾ ਦਾਅਵਾ ਵਿਜੀਲੈਂਸ ਨੇ ਕੀਤਾ ਹੈ। ਵਿਜੀਲੈਂਸ ਨੇ ਦੱਸਿਆ ਕਿ ਏਐਸਆਈ ਸਰਬਜੀਤ ਸਿੰਘ, ਉਹਦੇ ਪਿੱਛੇ ਕਈ ਦਿਨਾਂ ਤੋਂ ਵਿਜੀਲੈਂਸ ਲੱਗੀ ਹੋਈ ਸੀ, ਕਿਉਂਕਿ ਉਹਦੀਆਂ ਸ਼ਿਕਾਇਤਾਂ ਵਿਜੀਲੈਂਸ ਕੋਲ ਜਾ ਰਹੀਆਂ ਸੀਗੀਆਂ। ਔਰ ਅੱਜ ਖਬਰ ਇਹ ਆ ਰਹੀ ਹੈ ਕਿ ਵਿਜੀਲੈਂਸ ਨੇ ਰਿਸ਼ਵਤ ਲੈਂਦਿਆਂ ਹੋਇਆਂ ਏਐਸਆਈ ਥਾਣੇਦਾਰ ਸਰਬਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਹੁਣ ਸਵਾਲ ਇੱਥੇ ਕਈ ਨੇ। ਪਹਿਲਾ ਸਵਾਲ ਤਾਂ ਇੱਥੇ ਇਹ ਆ ਕਿ ਰਿਸ਼ਵਤਖੋਰੀ ਘਟ ਰਹੀ ਆ ਕਿ ਵੱਧ ਰਹੀ ਆ? ਪੰਜਾਬ ਸਰਕਾਰ ਕਹਿੰਦੀ ਘਟ ਰਹੀ ਆ, ਪਰ ਜਦੋਂ ਅਸੀਂ ਆਮ ਲੋਕਾਂ ਤੋਂ ਪੁੱਛਦੇ ਹਾਂ ਤਾਂ ਲੋਕ ਕਹਿੰਦੇ ਨੇ ਵੀ ਉਸੇ ਤਰ੍ਹਾਂ ਹੀ ਕੰਮ ਚੱਲੀ ਜਾਂਦਾ, 1000, 2000, 3000 ਚੋਂ ਕੋਈ ਇੱਕ ਅੱਧਾ ਫੜਿਆ ਜਾਂਦਾ, ਬਾਕੀ ਬਚ ਬਚਾ ਜਾਂਦੇ ਨੇ ਤੇ ਕੰਮ ਉਸੇ ਤਰ੍ਹਾਂ ਚੱਲੀ ਜਾਂਦਾ। ਦੂਜੇ ਪਾਸੇ ਇੱਕ ਹੈਲੀਪੈਡ ਬਣਨ ਦਾ ਰੌਲਾ ਬਹੁਤ ਵੱਡਾ ਪੈ ਗਿਆ। ਪਹਿਲਾਂ ਮੁੱਖ ਮੰਤਰੀ ਦੇ ਹੈਲੀਕਾਪਟਰ ਦੇ ਗੇੜਿਆਂ ਦਾ ਰੌਲਾ ਪਿਆ, ਪੱਤਰਕਾਰਾਂ ਤੇ ਪਰਚੇ ਹੋਏ ਸਵਾਲ ਕਰਨ ਕਰਕੇ। ਉਸ ਤੋਂ ਬਾਅਦ ਹੁਣ ਜਿਹੜਾ ਚੰਡੀਗੜ੍ਹ ਦੇ ਨਜ਼ਦੀਕ ਗੁਰਦੁਆਰਾ ਅੰਬ ਸਾਹਿਬ ਦੇ ਨਜ਼ਦੀਕ ਇੱਕ ਹੈਲੀਪੈਡ ਆਰਜੀ ਤੌਰ ਤੇ ਬਣਾਇਆ ਜਾ ਰਿਹਾ ਹੈ, ਜਿਹਦੀ ਚਰਚਾ ਕੱਲ੍ਹ ਦੀ ਆ ਰਹੀ ਹੈ। ਔਰ ਗੱਲ ਇਹ ਆ ਰਹੀ ਹੈ ਕਿ ਉੱਥੇ ਨੇੜੇ ਆ ਕੇ ਕੇਜਰੀਵਾਲ ਸਾਹਿਬ ਵੀ ਇੱਕ ਹੋਟਲ ਦੇ ਵਿੱਚ ਰੁਕਦੇ ਨੇ ਔਰ ਖਬਰਾਂ ਦੇ ਅਨੁਸਾਰ ਉਹ ਹੈਲੀਪੈਡ ਵਿਸ਼ੇਸ਼ ਹਦਾਇਤਾਂ ਤੇ ਬਣਾਇਆ ਜਾ ਰਿਹਾ ਹੈ। ਕਿਹਦੇ ਲਈ ਬਣਾਇਆ ਜਾ ਰਿਹਾ ਹੈ, ਕਿਉਂ ਬਣਾਇਆ ਜਾ ਰਿਹਾ ਹੈ, ਇਹਦਾ ਰੌਲਾ ਪੈ ਗਿਆ। ਚਰਚਾ ਇਹ ਆ ਰਹੀ ਹੈ ਕਿ ਸ਼ਾਇਦ ਕੇਜਰੀਵਾਲ ਸਾਹਿਬ ਦੇ ਰੁਕਣ ਲਈ ਬਣਾਇਆ ਗਿਆ ਹੋ ਸਕਦਾ ਹੈ, ਪੱਕਾ ਨਹੀਂ ਹੈ, ਪਰ ਕਿਉਂ ਬਣਾਇਆ ਜਾ ਰਿਹਾ ਹੈ ਜਦੋਂ ਕਿ ਉੱਥੇ ਕੁਝ ਕਿਲੋਮੀਟਰ ਤੇ ਹੀ ਹੈ ਸਭ ਕੁਝ ਮੌਜੂਦ ਹੈਗਾ ਪਹਿਲਾਂ ਤੋਂ, ਪਰ ਉਹ ਆਰਜੀ ਨਵਾਂ 50 ਲੱਖ ਦੀ ਲਾਗਤ ਨਾਲ ਹੈਲੀਪੈਡ ਬਣਾਉਣ ਦੀ ਜਿਹੜੀ ਇਹ ਖਬਰ ਆ ਰਹੀ ਹੈ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਕੱਲ੍ਹ ਦੀ ਕਈ ਸਾਰੇ ਚੈਨਲਾਂ ਦੇ ਉੱਪਰ ਇਹ ਖਬਰ ਚੱਲੀ ਹੈ।
ਹੁਣ ਅਗਲੀ ਖਬਰ ਤੇ ਗੱਲ ਕਰਦੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਕੱਲ ਅਕਾਲ ਤਖਤ ਸਾਹਮਣੇ ਇੱਕ ਵੱਡੀ ਮੰਗ ਰੱਖੀ। ਰੌਲਾ ਵੱਡਾ ਪੈ ਗਿਆ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ 15 ਜਨਵਰੀ ਨੂੰ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਤਲਬ ਕੀਤਾ ਹੋਇਆ। ਉੱਥੇ ਆ ਕੇ ਆਪਣਾ ਪੱਖ ਸਪਸ਼ਟੀਕਰਨ ਰੱਖਣ ਲਈ ਕਿਹਾ ਤੇ ਮੁੱਖ ਮੰਤਰੀ ਨੇ ਨਵੀਂ ਗੱਲ ਕੱਢ ਮਾਰੀ ਸੀ। ਕਹਿੰਦੇ, ਜਾਵਾਂਗਾ ਤਾਂ ਮੈਂ ਜ਼ਰੂਰ, ਪਰ ਉੱਥੇ ਜਾ ਕੇ ਗੁਰੂ ਕੇ ਗੋਲਕਾਂ ਦਾ ਹਿਸਾਬ ਵੀ ਜ਼ਰੂਰ ਮੰਗਾਂਗਾ। ਉਸ ਤੋਂ ਬਾਅਦ ਮੁੱਖ ਮੰਤਰੀ ਨੇ ਕੱਲ ਇਹ ਮੰਗ ਰੱਖ ਦਿੱਤੀ ਅਕਾਲ ਤਖਤ ਦੇ ਸਾਹਮਣੇ ਵੀ ਜਥੇਦਾਰ ਸਾਹਿਬ ਉੱਥੇ ਲਾਈਵ ਵੀਡੀਓਗ੍ਰਾਫੀ ਕਰਨ ਦੀ ਇਜਾਜ਼ਤ ਦੇਣ, ਵੀ ਉੱਥੇ ਕੀ ਗੱਲਬਾਤ ਹੋਈ ਆ, ਮੈਂ ਉਹ ਸਾਰੇ ਲੋਕਾਂ ਸਾਹਮਣੇ ਪੇਸ਼ ਕਰਨੀ ਚਾਹਣਾ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ, ਮੈਂ ਤਾਂ ਸੰਗਤ ਵੱਲੋਂ ਪੇਸ਼ ਹੋ ਰਿਹਾ ਤੇ ਮੈਂ ਉੱਥੇ ਕਈ ਜਵਾਬ ਵੀ ਲੈਣੇ ਨੇ। ਹੁਣ ਵੱਡੇ ਸਵਾਲ ਉੱਠੇ। ਕੁਝ ਤਾਂ ਕਹਿ ਰਹੇ ਨੇ ਕਿ ਮੁੱਖ ਮੰਤਰੀ ਨੇ ਗਲਤ ਕੀ ਕਿਹਾ, ਠੀਕ ਕਿਹਾ। ਉਹਨਾਂ ਦੀ ਪਾਰਟੀ ਕਹਿੰਦੀ ਹੈ ਮੁੱਖ ਮੰਤਰੀ ਨੇ ਤਾਂ ਕੁਝ ਗਲਤ ਕਿਹਾ ਹੀ ਨਹੀਂ। ਪਰ ਵਿਰੋਧੀ ਇਹ ਕਹਿ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਇੱਕ ਪਾਸੇ ਤਾਂ ਕਹਿੰਦੇ ਨੇ ਕਿ ਮੈਂ ਨੀਵਾਂ ਹੋ ਕੇ ਨੰਗੇ ਪੈਰੋਂ ਜਾ ਰਿਹਾ, ਤੇ ਦੂਜੇ ਪਾਸੇ ਪਹਿਲਾਂ ਹੀ ਸਵਾਲ ਲੈ ਕੇ, ਸ਼ੰਕੇ ਲੈ ਕੇ ਉੱਥੇ ਜਾ ਰਹੇ ਨੇ। ਹੁਣ ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ, ਤੁਹਾਨੂੰ ਕੀ ਲੱਗਦਾ, ਕਿਹਦੀ ਪੋਜੀਸ਼ਨ ਠੀਕ ਹੈ? ਮੁੱਖ ਮੰਤਰੀ ਤੇ ਉਹਨਾਂ ਦੇ ਸਮਰਥਕ ਕਹਿੰਦੇ ਨੇ ਵੀ ਕਮਾਲ ਹੈ, ਸਕੱਤਰੇਤ ਤੋਂ ਸਵਾਲ ਕਿਉਂ ਨਹੀਂ ਪੁੱਛੇ ਜਾ ਸਕਦੇ? ਉਹ ਕਹਿੰਦੇ ਆ ਸੰਗਤ ਪੁੱਛ ਸਕਦੀ ਹੈ। ਭਗਵੰਤ ਮਾਨ ਉਹ ਕਹਿੰਦੇ ਆ ਕਿ ਪੰਜਾਬ ਦਾ ਮੁਖੀ ਹੈ, ਪੂਰੇ ਪੰਜਾਬ ਦਾ ਹੈੱਡ ਹੈ, ਤਾਂ ਉਹ ਸਵਾਲ ਕਰ ਹੀ ਸਕਦਾ ਨਾ ਕਿ ਗੁਰੂ ਕੀ ਗੋਲਕ ਜਿਹੜੀ ਆ ਉਹਦਾ ਪੈਸਾ ਕਿਵੇਂ ਕਿਵੇਂ ਕਿੱਥੇ ਕਿੱਥੇ ਵਰਤਿਆ ਗਿਆ, ਕਿਉਂ ਇੱਕ ਹੀ ਚੈਨਲ ਨੂੰ ਗੁਰਬਾਣੀ ਪ੍ਰਸਾਰਣ ਦੀ ਇਜਾਜ਼ਤ ਦਿੱਤੀ ਰੱਖੀ ਹੈ, ਦੂਜੇ ਚੈਨਲਾਂ ਤੇ ਉਹ ਇਜਾਜ਼ਤ ਕਿਉਂ ਨਹੀਂ ਸੀ, ਪੀਟੀਸੀ ਨੂੰ ਹੀ ਕਿਉਂ ਰਹੀ ਪਹਿਲਾਂ ਦਰਬਾਰ ਸਾਹਿਬ ਤੋਂ ਪ੍ਰਸਾਰਣ ਕਰਨ ਦੀ ਇਜਾਜ਼ਤ? ਇਹ ਕਈ ਤਰ੍ਹਾਂ ਦੇ ਸਵਾਲ ਨੇ ਜਿਨ੍ਹਾਂ ਦਾ ਅੰਦਾਜ਼ਾ ਹੈ ਕਿ ਪੁੱਛੇ ਜਾ ਸਕਦੇ। ਤੁਸੀਂ ਕੀ ਦੇਖਦੇ ਹੋ, ਕਿੱਦਾਂ ਦੇਖਦੇ ਹੋ? ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ, ਕਿਉਂਕਿ ਭਗਵੰਤ ਮਾਨ ਸਾਹਿਬ ਇੱਕ ਪਾਸੇ ਕਹਿੰਦੇ ਨੇ ਕਿ ਮੈਂ ਨਿਮਾਣਾ ਸਿੱਖ ਹਾਂ, ਅਕਾਲ ਤਖਤ ਸਾਹਿਬ ਅੱਗੇ ਮੇਰਾ ਸਿਰ ਝੁਕਦਾ ਹੈ, ਤੇ ਨਾਲ ਹੀ ਪਿਛਲੇ ਦਿਨਾਂ 'ਚ ਉਹਨਾਂ ਨੇ ਵੱਡੇ ਸਵਾਲ ਜਿਹੜੇ ਆ ਉਹ ਜਥੇਦਾਰ ਦੀ ਨਿਯੁਕਤੀ ਤੇ ਕੀਤੇ ਸੀ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਸੀ, ਜਦੋਂ ਤਰਨਦੀਪ ਸੌਂਦ ਮੰਤਰੀ ਨੂੰ ਤਲਬ ਕੀਤਾ ਗਿਆ ਤਾਂ ਭਗਵੰਤ ਮਾਨ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਜਿਨ੍ਹਾਂ ਦੀ ਆਪਦੀ ਨਿਯੁਕਤੀ ਠੀਕ ਤਰੀਕੇ ਨਾਲ ਨਹੀਂ ਹੋਈ, ਉਹ ਸਾਡੇ ਤੋਂ ਕੀ ਸਵਾਲ ਪੁੱਛਣਗੇ ਤੇ ਕਿਉਂ ਪੁੱਛ ਰਹੇ ਨੇ। ਉਸ ਤੋਂ ਬਾਅਦ ਕਈ ਤਰ੍ਹਾਂ ਦੀ ਹੋਰ ਕਸ਼ਮਕਸ਼ ਜਿਹੜੀ ਆ ਉਹ ਚੱਲੀ ਅਕਾਲ ਤਖਤ ਦੇ ਜਥੇਦਾਰ ਔਰ ਭਗਵੰਤ ਮਾਨ ਤੇ ਉਹਨਾਂ ਦੇ ਮੰਤਰੀਆਂ ਦੇ ਵਿਚਾਲੇ, ਤੇ ਹੁਣ ਆ ਨਵਾਂ ਰੇੜਕਾ ਖੜ੍ਹਾ ਹੋ ਗਿਆ। ਹੁਣ 15 ਤਰੀਕ ਨੂੰ ਭਗਵੰਤ ਮਾਨ ਸਾਹਿਬ ਜਾਣਗੇ, ਕੀ ਹੋਏਗਾ ਇਹ ਵੇਖਣ ਵਾਲਾ ਹੋਏਗਾ। ਔਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਕੈਬਨਿਟ ਦੀ ਮੀਟਿੰਗ ਸੱਦੀ ਹੈ ਆਪਣੀ ਜਿਹੜੀ ਸੀਐਮ ਦੀ ਰਿਹਾਇਸ਼ ਹੈ ਉਹਦੇ ਤੇ। ਉਹਦੇ ਵਿੱਚ ਕਈ ਤਰ੍ਹਾਂ ਦੇ ਨਵੇਂ ਫੈਸਲੇ ਲਏ ਜਾ ਸਕਦੇ ਨੇ, ਕਈ ਤਰ੍ਹਾਂ ਦੀ ਨਵੀਂ ਜਿਹੜੀ ਪਲੈਨਿੰਗ ਉਹਦੇ 'ਚ ਹੋ ਸਕਦੀ ਹੈ ਹੋਰ ਵੀ ਚੀਜ਼ਾਂ ਪ੍ਰਤੀ, ਔਰ ਇਹ ਜਿਹੜਾ ਭਗਵੰਤ ਮਾਨ ਨੂੰ ਤਲਬ ਕੀਤਾ ਹੈ ਇਹਦੇ ਸੰਬੰਧੀ ਵੀ। ਅਗਲੀ ਖਬਰ ਤੇ ਆਈਏ। ਅਗਲੀ ਖਬਰ, ਕੈਨੇਡਾ ਦੇ ਵਿੱਚ ਜਿਹੜੇ ਸਾਡੇ ਧੀਆਂ ਪੁੱਤ ਜਾਂਦੇ ਨੇ, ਜਾਂਦੇ ਤਾਂ ਇੱਥੋਂ ਦੁਖੀ ਹੋ ਗਏ ਨੇ, ਬੇਰੁਜ਼ਗਾਰੀ ਤੋਂ, ਹੋਰ ਮੰਦਹਾਲੀਆਂ, ਤੰਗੀਆਂ ਤੋਂ ਤੰਗ ਆ ਕੇ ਸਿਸਟਮ ਦੇ ਸਤਾਏ ਜਾਂਦੇ ਨੇ। ਉੱਥੇ ਉਹ ਆਪਣੇ ਕਈ ਵਾਰ ਮਾਪਿਆਂ ਨੂੰ ਵੀ ਬੁਲਾ ਲੈਂਦੇ ਸੀ, ਜਾਂ ਹਰੇਕ ਦੀ ਇੱਛਾ ਹੁੰਦੀ ਹੈ ਕਿ ਮੇਰਾ ਸਪਾਊਸ, ਮੇਰਾ ਜੀਵਨ ਸਾਥੀ ਜਿਹੜਾ, ਪਾਰਟਨਰ ਜਿਹੜਾ, ਉਹ ਉੱਥੇ ਆ ਜਾਵੇ ਮੇਰੇ ਕੋਲ ਬਾਅਦ 'ਚ। ਪਰ ਹੁਣ ਕੈਨੇਡਾ ਦੀ ਸਰਕਾਰ ਨੇ ਇੱਕ ਨਵਾਂ ਫੈਸਲਾ ਲਿਆ ਔਰ ਅੱਜ ਮੀਡੀਆ ਦੇ ਵਿੱਚ ਵੱਡੀ ਖਬਰ ਧੁੰਮ ਰਹੀ ਹੈ ਚੁਫੇਰੇ ਕਿ ਕੈਨੇਡਾ ਨੇ ਫੈਸਲਾ ਲੈ ਲਿਆ ਕਿ ਹੁਣ ਲੋਕ ਆਪਣੇ ਸਪਾਊਸ ਨੂੰ ਵੀ ਨਹੀਂ ਬੁਲਾ ਸਕਣਗੇ ਤੇ ਆਪਣੇ ਮਾਪਿਆਂ ਨੂੰ ਵੀ ਨਹੀਂ। ਹੁਣ ਤੁਸੀਂ ਦੱਸੋ, ਤੁਹਾਨੂੰ ਕੀ ਲੱਗਦਾ ਹੈ, ਇਹ ਫੈਸਲਾ ਠੀਕ ਹੈ? ਇਹ ਫੈਸਲੇ ਨਾਲ ਬਹੁਤ ਵੱਡੀ ਪੱਧਰ ਤੇ ਜਿਹੜੀ ਪ੍ਰਭਾਵਿਤ ਹੋਣਗੇ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਨੌਜਵਾਨ। ਅਜੇ ਵੀ ਪੰਜਾਬ ਦੇ ਵਿੱਚੋਂ ਜਿੰਨੇ ਨੌਜਵਾਨ ਜਾਂਦੇ ਨੇ, ਉਹਨਾਂ ਤੋਂ ਜ਼ਿਆਦਾਤਰ ਕੈਨੇਡਾ ਨੂੰ ਪ੍ਰੈਫਰ ਕਰਦੇ ਨੇ, ਕੈਨੇਡਾ ਜਾਂਦੇ ਨੇ। ਤੇ ਜੇਕਰ ਇਹ ਪਾਬੰਦੀ ਇਸੇ ਤਰ੍ਹਾਂ ਜਿਵੇਂ ਸਾਹਮਣੇ ਆ ਰਹੀ ਹੈ ਲੱਗੀ, ਤਾਂ ਫਿਰ ਕੀ ਇਹ ਠੀਕ ਹੋਏਗਾ ਕਿ ਗਲਤ ਹੋਏਗਾ? ਹੁਣ ਦੇਖਣਾ ਇਹ ਹੈ ਕਿ ਅੱਜ ਦੀ ਮੀਟਿੰਗ ਦੇ ਵਿੱਚੋਂ ਨਿਕਲਦਾ ਕੀ ਹੈ। ਤੁਸੀਂ ਇਹਨਾਂ ਸਾਰੀਆਂ ਖਬਰਾਂ ਬਾਰੇ ਕੀ ਸੋਚਦੇ ਹੋ? ਤੁਸੀਂ ਵੀ ਆਪਣਾ ਕੀਮਤੀ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ, ਸ਼ੁਕਰੀਆ।